ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਬੋਲਦੀ ਹਾਂ।
ਹਾਂਜੀ ਭੈਣ ਜੀ, ਕੀ ਹਾਲ ਚਾਲ ਨੇ ਜੀ?
ਠੀਕ ਠਾਕ। ਮੈਂ ਪੁੱਛਣਾ ਚਾਹੁੰਦੀ ਸੀਗੀ ਕਿ ਮੇਰੇ ਜਿਹੜੇ ਬ੍ਰਦਰ ਦੀ ਜ਼ਮੀਨ ਆ, 7, 7.5 ਕਿੱਲੇ ਆ ਰਣੀਆਂ ਦੇ ਵਿੱਚ।
ਜੀ।
ਉਹ ਮੇਰੇ ਚਾਚਾ ਨੇ ਜਿਵੇਂ ਦੱਬ ਲਈ ਆ। ਸਾਨੂੰ ਤਾਂ ਆਇਆਂ ਨੂੰ ਬਾਹਰ ਜਿਵੇਂ ਬਹੁਤ ਸਾਲ ਹੋ ਗਏ ਆ।
ਜੀ।
ਮੇਰਾ ਭਰਾ ਵੀ ਤਕਰੀਬਨ 50 ਸਾਲ ਦੇ ਨੇੜੇ ਹੋਣ ਵਾਲਾ ਆ।
ਜੀ।
ਉਹ ਹਾਂਗਕਾਂਗ ਦਾ ਬੋਰਨ ਆ।
ਜੀ।
ਤੇ ਉਹ ਹੁਣ ਸਾਨੂੰ ਸਾਰੇ ਕਹੀ ਜਾਂਦੇ ਕਿ ਵੀ ਤੁਹਾਨੂੰ ਹੁਣ ਮਿਲਣੀ ਨੀ ਗੀ ਜ਼ਮੀਨ।
ਜੀ।
ਜੇ ਲੈਣੀ ਹੋਵੇ ਕਿਸ ਤਰ੍ਹਾਂ ਲੈ ਸਕਦੇ ਆ? ਕਿਉਂਕਿ ਉੱਥੇ ਮੇਰੇ ਭਰਾ ਨੂੰ ਜਾਚ ਨੀ ਗੀ ਕੋਈ ਵੀ ਉੱਥੇ ਗੱਲ ਕਰਨ ਦੀ, ਕਿਉਂਕਿ ਉਹ ਬਾਹਰਲਾ ਪੜਿਆ ਕਰਕੇ।
ਜੀ।
ਜੀ, ਮੁਸ਼ਕਲ ਹੈ।
ਉਹ ਕਿਵੇਂ ਲੈ
ਦੇਖੋ, ਇਹੀ ਤਾਂ ਆਪਾਂ ਮੁਸ਼ਕਲਾਂ ਦੀ ਗੱਲ ਕਰ ਰਹੇ ਹਾਂ, ਇੱਥੋਂ ਵਾਲੇ ਬੰਦੇ ਨੂੰ ਉਹ ਦਬਾਲ ਨਹੀਂ ਹੈਗੀ ਛੇਤੀ। ਤੇ ਦੂਜੀ ਗੱਲ, ਜਿਹੜਾ ਸਿਸਟਮ ਵੀ ਆ is very corrupt system ਹੈ ਨਾ। ਉੱਥੇ NRI tribunal ਵਗੈਰਾ ਬਣਾਏ ਹੋਏ ਨੇ, ਤੁਸੀਂ ਉਹਨਾਂ 'ਚ ਜਾ ਕੇ ਅਪੀਲ ਕਰ ਸਕਦੇ ਨੇ, they do listen to you, ਹੈ ਨਾ।
ਜੀ।
ਬਟ ਅਗੇਨ ਟਾਈਮ ਲੱਗਦਾ ਜੀ ਇਸ ਚੀਜ਼ ਨੂੰ ਪ੍ਰੋਸੈਸ, ਇਹ ਪੋਸੀਬਲ ਤਾਂ ਕੁਛ ਨਹੀਂ ਸਹੀ ਬੰਦੇ ਨਾਲ ਲੈ ਕੇ।
ਹਾਂਜੀ, ਪਰ ਉੱਥੇ ਤੁਹਾਨੂੰ ਟਾਈਮ ਬਹੁਤ ਦੇਣਾ ਪੈਣਾ, ਉੱਥੇ ਜਾ ਕੇ ਰਹਿਣਾ ਪੈਣਾ ਵਾ, ਮਤਲਬ ਕਿ ਖੱਜਲ ਖੁਆਰੀ ਹੈਗੀ ਆ ਫॉर ਸਰਟਨ ਟਾਈਮ ਦੀ। ਇੱਕ ਮੈਨੂੰ ਪਤਾ ਨਹੀਂ ਹੈਗਾ ਜੀ, ਟਿਕਟੌਕ ਤੇ ਵੀ ਉਹ ਵੀਡੀਓਜ਼ ਵਗੈਰਾ ਪਾਉਂਦੇ ਹੁੰਦੇ, ਉੱਥੋਂ ਦੇ ਕੋਈ ਲਾਇਰ ਹੈਗੇ ਨੇ ਜਿਨ੍ਹਾਂ ਨੂੰ ਇਹ ਕਾਫੀ ਜਾਣਕਾਰੀ ਹੈਗੀ ਹੈ ਰੂਲਸ ਐਂਡ ਰੈਗੂਲੇਸ਼ਨਸ the for ਜਿਹੜੇ NRIs ਲਈ ਹੈਗੇ ਨੇ ਬਣੇ ਹੋਏ।
ਆਪਾਂ ਨਾ ਉਹ ਲਾਇਰਸ ਹੈਗੇ ਨੇ, ਕੰਟੈਕਟ ਲੱਭ ਕੇ ਤੁਹਾਨੂੰ ਦੇ ਸਕਦੇ ਹਾਂ ਉਹਨਾਂ ਦੇ, ਜਿਹੜੇ ਉਹ ਤੁਹਾਨੂੰ ਜ਼ਰੂਰ ਹੈਲਪ ਕਰ ਲੈਣਗੇ। ਅਗੇਨ ਸੋ ਲਾਇਰ ਦੀ ਫੀਸ, ਇਹ ਸਾਰਾ ਲੀਗਲ ਫੀਸਾਂ ਵੀ ਬਹੁਤ ਹੁੰਦੀਆਂ। ਦੇਖੋ।
ਇਹੀ ਮੈਂ ਡਰਦੀ ਸੀ।
ਜੀ, ਔਰ ਇਹ 'ਚ ਨਾ ਟਾਈਮ ਲਾਈਨ ਬਹੁਤ ਲੰਬੀ ਆ ਵੀ ਇੱਕ ਤਾਂ ਐ ਵੀ ਜੇ ਤੁਸੀਂ NRI ਹੋ, ਉੱਥੇ ਜਾ ਕੇ ਤੁਸੀਂ ਕਿਸੇ ਨਾਲ ਪੰਗਾ ਨਹੀਂ ਲੈ ਸਕਦੇ ਹੈਗੇ, ਵੀ ਤੁਹਾਡੇ ਕੋਲ ਫੋਰਸ
ਹੂੰ
ਉਹ ਵੀ ਹੈ ਨਾ, ਕਿਉਂਕਿ ਹੁਣ ਸਾਡੇ, ਹਾਂਜੀ, ਕਿਉਂਕਿ ਸਾਡੇ ਵੀ ਇੱਕੋ ਇੱਕੋ ਭਾਈ ਹੈ ਪੰਜਾਂ ਭੈਣਾਂ ਦਾ।
ਬਹੁਤ ਘੱਟ ਜਾਂਦੀ ਹੈ, ਰਾਈਟ? ਹੂੰ। ਹਾਂਜੀ।
ਜੀ।
ਤੇ ਹੁਣ ਮੰਮੀ ਡੈਡੀ ਵੀ ਹੈ ਨਹੀਂ ਸਾਡੇ, ਤੇ ਤਾਂ ਕਰਕੇ ਸਾਨੂੰ, ਤੇ ਬਾਕੀ ਉਹਨਾਂ ਨੇ ਮਾਮਲਾ ਦਿੱਤਾ ਸੀਗਾ ਸਾਨੂੰ 2004 ਦੇ ਵਿੱਚ।
ਜੀ। ਵਾਹ।
ਮਾਮਲੇ ਦਾ ਪੇਪਰ ਸਾਡੇ ਕੋਲ ਜਿਵੇਂ ਹੈਗਾ, ਹੋਰ ਸਾਡੇ ਕੋਲ ਕੁਛ ਹੈ ਨਹੀਂ ਗਾ ਹੋਰ।
ਤੁਸੀਂ ਦੱਸੋ, ਤੁਸੀਂ ਕੀ ਸੋਚਦੇ ਹੋ? ਅੱਜ ਕਿਸੇ ਨੂੰ ਐਡਵਾਈਜ਼ ਕਰਨਾ ਹੋਵੇ, ਤੁਸੀਂ ਕੀ ਕਹਿੰਦੇ ਹੋ ਵੀ ਵੇਚ ਦੇਣੀ ਚਾਹੀਦੀ ਹੈ ਜ਼ਮੀਨ, ਇੱਧਰ ਲੈ ਆਉਣਾ ਚਾਹੀਦਾ ਪੈਸਾ ਜਾਂ ਉੱਥੇ ਰੱਖੋ?
ਵੇਚ ਦੇਣੀ ਚਾਹੀਦੀ ਜਦੋਂ ਤੁਹਾਡਾ ਘਰ ਵਾਲਾ ਤੇ ਜੇ ਤੁਸੀਂ ਗੱਲ ਜਿਹੜੀ ਪਹਿਲਾਂ ਕਹੀ ਸੀ ਬਹੁਤ ਟਰੂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਝੂਠ ਤੇ ਤੂਫਾਨ ਸਭ ਤੋਂ ਜ਼ਿਆਦਾ ਚੱਲਦਾ।
ਹੂੰ
ਸਾਡੇ ਨਾਲ ਤਾਂ ਤਕਰੀਬਨ ਬਹੁਤ ਹੋ ਚੁੱਕਿਆ।
ਜੀ। ਜੀ।
ਸਾਡੇ ਨਾਲ ਤਾਂ ਇੰਨਾ ਜ਼ਿਆਦਾ ਹੋਇਆ ਕਿ ਮੇਰੇ ਡੈਡੀ ਵੀ ਉੱਥੇ ਜਾ ਕੇ ਇੰਡੀਆ ਜਿਵੇਂ ਮਾਰੇ ਗਏ, ਉਹਨਾਂ ਨੂੰ ਵੀ ਮਾਰ ਦਿੱਤਾ ਆ
ਜੀ।
ਜੀ।
you know. ਤੇ ਹੁਣ ਮੇਰੀ ਮਾਂ ਨੇ ਵਿਚਾਰੀ ਨੇ ਹਾਂਗਕਾਂਗ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਾਲਿਆ, ਨਹੀਂ ਤਾਂ ਸਾਡਾ ਵੀ ਹੱਕ ਬਣਦਾ। ਜਦ ਮੈਂ ਬੋਲਣ ਦੀ ਕੋਸ਼ਿਸ਼ ਕੀਤੀ ਉੱਥੇ, ਉਦੋਂ ਵੀ ਮੇਰੇ ਚਾਚੇ ਨੇ ਮੈਨੂੰ ਚੁੱਪ ਕਰਾਤਾ ਵੀ ਤੇਰਾ ਬੋਲਣ ਦਾ ਇੱਥੇ ਮਤਲਬ ਨਹੀਂ ਹੈਗਾ।
ਜੀ।
ਹੋਰ ਤਾਂ ਹੋਰ ਫਿਰ ਤੁਹਾਨੂੰ ਜਿਹੜੇ ਨਾਲ ਵੀ ਜਾਂਦੇ ਉਹ ਵੀ ਕਹਿੰਦੇ ਨਾ ਭਾਈ ਬੋਲਣਾ ਤੂੰ ਇੱਥੇ, ਤੇਰਾ ਨਹੀਂ ਇੱਥੇ ਚੱਲਣੀ ਹੈਗੀ।
ਹੂੰ
ਜੀ।
ਵਾਈ? ਮੈਂ ਕਿਹਾ ਵੀ ਜਦੋਂ ਮੇਰੇ ਪਿਓ ਦੀ ਜ਼ਮੀਨ ਹੈ, ਅਸੀਂ ਕਿਸੇ ਦੀ ਨਹੀਂ ਮੰਗਣ ਆਏਗੇ। ਹੁਣ ਮੇਰਾ ਭਰਾ ਇੰਨਾ ਛੋਟਾ, ਮੈਥੋਂ 13 ਸਾਲ ਛੋਟਾ ਆ, ਉਹਨੂੰ ਕੁਛ ਵੀ ਨਹੀਂ ਪਤਾ ਹੈਗਾ ਇੰਡੀਆ ਬਾਰੇ।
ਜੀ।
ਤੇ ਜੇ ਹੁਣ ਮੈਂ ਘਰ ਚੋਂ ਵੱਡੀ ਆ ਤਾਂ ਮੈਂ ਹੀ ਗੱਲ ਕਰਨੀ ਆ ਮੂਹਰੇ ਹੋ ਕੇ।
ਜੀ। ਜੀ।
ਜੀ।
ਤੇ ਪਰ ਉਹ ਉੱਥੇ ਗੱਲ ਹੀ ਨਹੀਂ ਕਰਨ ਦਿੰਦੇ। ਝੂਠ ਜ਼ਬਾਨ ਤਾਂ ਮੈਂ ਤਾਂ ਆਪ ਬਹੁਤ ਹੋਰ ਚੀਜ਼ਾਂ ਦੇ ਵਿੱਚ ਵੀ ਬਹੁਤ ਦੇਖਿਆ, ਝੂਠ ਤਾਂ ਬਹੁਤ ਬੋਲਦੇ, ਉਹਦੀ ਉਹਨਾਂ ਦੀ ਜਿੱਤ ਹੀ ਨਹੀਂ ਸਕਦੀ।
ਹੂੰ। ਉੱਥੇ ਤਾਂ ਜੀ ਰੁਪਈਏ ਰੁਪਈਏ ਤੇ ਹੈ ਜੀ, ਉੱਥੇ ਤਾਂ ਰੁਪਈਏ ਤੋਂ ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਤੁਹਾਡੇ ਨਾਲ ਕਿਹੜਾ ਬੰਦਾ ਕਿਹੜੇ ਲੈਵਲ ਦੇ ਉੱਤੇ ਖੇਡੀ ਜਾਂਦਾ ਔਰ ਹਰ ਇੱਕ ਪੱਧਰ ਦੇ ਉੱਤੇ।
ਉਹ ਹੋਰ ਤਾਂ ਹੋਰ ਉਹ ਤੁਹਾਡੀਆਂ ਜੇ ਕੋਈ ਚੀਜ਼ਾਂ ਛੋਟੀਆਂ ਮੋਟੀਆਂ ਲੈ ਕੇ ਜਾਂਦੇ, ਤੁਸੀਂ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਉਹਨਾਂ ਦੀਆਂ ਚੀਜ਼ਾਂ ਦਿੰਦੇ ਆ, ਇੱਥੋਂ ਜਾ ਕੇ ਆਪਦੇ ਪੈਸੇ ਖਰਚ ਕੇ ਦਿੰਦੇ, ਲੇਕਿਨ ਜਿਹੜੀਆਂ ਤੁਹਾਡੀਆਂ ਹੁੰਦੀਆਂ ਉਹ ਫਿਰ ਵੀ ਨਹੀਂ ਛੱਡਦੇ।
ਜੀ।
ਹੋਰ ਕੀ ਲੈ ਲੈਣਾ ਹੈ ਤੁਸੀਂ ਦੱਸ, ਹੋਰ ਦੂਜੀ ਟਰਸਟਵਰਥੀ ਕੀ ਹੋ ਸਕਦੀ ਹੈ?
ਜੀ। ਹਾਂਜੀ, ਇਹੀ ਗੱਲ ਹੁਣ ਅਸੀਂ ਕਰ ਰਹੇ ਸੀ।
ਸੋ ਮੈਂ ਕਹਿੰਦੀ ਹਾਂ ਜਿਨ੍ਹਾਂ ਦੀ ਜ਼ਮੀਨ ਹੈਗੀ ਆ, ਤੁਸੀਂ ਆਪ ਜਾ ਕੇ ਇੱਥੇ ਆਪਦੇ ਬੱਚਿਆਂ ਨੂੰ ਜੋ ਕੁਛ ਲੈ ਕੇ ਦੇਣਾ ਲੈ ਕੇ ਦਿਓ। ਉਹ ਵੀ ਜਾ ਕੇ ਉੱਥੇ ਸਟਰਗਲ ਕਰਨਗੇ ਜਦੋਂ ਉਹਨਾਂ ਨੂੰ ਪਤਾ ਹੀ ਕੁਛ।
ਬਿਲਕੁਲ ਸਹੀ ਗੱਲ। ਹੂੰ।
ਜੀ।
ਹੁਣ ਮੈਂ ਹਜੇ ਸਟਿਲ ਪੰਜਾਬੀ ਬੋਲਦੀ ਹਾਂ, ਮੈਂ 5 ਸਾਲ ਦੀ ਉੱਥੋਂ ਆਈ ਹਾਂ, ਮੈਨੂੰ ਪਤਾ ਹਜੇ ਮੇਰੇ ਮਾਂ ਬਾਪ, ਹਜੇ ਮੈਂ ਪਿਛਲੇ ਜਨਰੇਸ਼ਨ ਚੋਂ ਆ, ਪਰ ਜਿਹੜੇ ਹੁਣ ਦੇ ਜਨਰੇਸ਼ਨ ਦਾ ਕੁਛ ਵੀ ਨਹੀਂ ਪਤਾ ਹੈਗਾ।
ਜੀ।
ਨਾਲੇ ਉਹ ਜਦੋਂ ਉਹਨਾਂ ਨੂੰ ਦੋ ਵਾਰੀ ਕੁਛ ਕਹਿ ਦੇਣ, ਅਗਲੇ ਕਹਿੰਦੇ ਫੋਰਗੇਟ it,
ਜੀ।
ਦੇਣਾ ਵਾ ਤੁਹਾਡੇ ਨਾਲ,
ਹੂੰ।
ਜੀ।
you know.
ਸਹੀ ਗੱਲ ਹੈ ਜੀ, ਸਹੀ ਗੱਲ।
ਯਾ ਤੇ okay, you guys doing such a good
ਸੋ thank you ਜੀ, thank you
Thank
job, keep it
ਜੀ।
you ਜੀ, thank you ਜੀ।
up. ਜੇ ਨੰਬਰ ਮਿਲ ਸਕਦਾ ਮੈਨੂੰ ਪਲੀਜ਼ ਦੇ ਦਿਓ। Thank you.
ਹਾਂਜੀ, ਅਸੀਂ ਕੰਟੈਕਟ ਕਰਾਂਗੇ ਮੇਬੀ ਨਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੈਗੇ ਨੇ, ਉਹ ਸ਼ਾਇਦ ਉਹਨਾਂ ਨੂੰ ਪ੍ਰੋਗਰਾਮਸ ਤੇ ਵੀ ਬੁਲਾਈਏ ਤਾਂ ਕਿ ਕੋਈ ਨਾ ਕੋਈ ਬੰਦੇ ਨੂੰ ਜਿਹੜੀ ਜਿਵੇਂ ਤੁਹਾਡੇ ਵਰਗੀ ਸਟਰਗਲ ਹੈਗੀ ਹੈ, ਕੋਈ ਨਾ ਕੋਈ ਜੇ ਰਾਹ ਲੱਭ ਸਕਦੇ ਆ ਨਾ।
Sure.
ਪਰ ਉਹ ਗੱਲ ਉਹੀ ਹੈ ਵੀ ਇਹ 'ਚ
ਹਾਂਜੀ ਹਾਂ,
ਜੀ।
ਖੱਜਲ ਖੁਆਰੀ ਇੰਨਾ ਟਾਈਮ ਹੈਗਾ ਵੀ ਤੁਸੀਂ ਉੱਥੇ ਕਿੱਥੇ ਜਾ ਕੇ।
ਖੱਜਲ ਖੁਆਰੀ ਪਰ ਹੈ ਵੀ 7 ਕਿੱਲੇ ਆ। ਮੇਰਾ ਭਰਾ ਅੱਜ ਰੁਲਦਾ ਫਿਰਦਾ,
ਹੂੰ।
ਜੀ।
ਮੇਰਾ ਭਰਾ ਟੋਟਲੀ ਰੁਲਦਾ ਫਿਰਦਾ ਆ।
ਹੂੰ, ਸਹੀ ਗੱਲ ਹੈ।
ਤੇ ਹੁਣ ਜੇ ਉਹਦੇ 7 ਕਿੱਲੇ 7.5 ਮਿਲ ਜਾਣ ਤੇ ਇੱਥੇ ਮੈਂ ਉਹਨੂੰ ਵਿਚਾਰੇ ਨੂੰ ਘਰ ਲੈ ਕੇ ਸੈੱਟ ਕਰ ਦੇਵਾਂ,
ਜੀ। ਜੀ।
ਹਨਾ?
ਜੀ।
ਜੀ।
Okay,
Thank you ਜੀ,
ਬਿਲਕੁਲ ਜੀ, thank.
thank you so much, bye bye, bye bye.
thank you ਜੀ ਸੋ Much.